ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹਾਂ ਲਹਿਰਾ ਗਾਗਾ, ਬਾਈ ਲੱਕੀ ਕੋਲੇ ਪਹੁੰਚੇ ਹੋਏ ਹਾਂ। ਪਸ਼ੂ ਦਿਖਾਵਾਂਗੇ ਤੁਹਾਨੂੰ ਪੰਜ ਤੇ ਪੰਜੇ ਟੌਪ ਕਲਾਸ ਚੀਜ਼ਾਂ ਦਿਖਾਵਾਂਗੇ, ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਤੇ ਬਾਕੀ ਲਗਾਤਾਰ ਇਸ ਫਾਰਮ ਤੋਂ ਵੀਡੀਓ ਆਪਣੇ ਆਉਂਦੇ ਰਹਿੰਦੇ ਆ, ਤਕਰੀਬਨ ਇੱਕ ਅੱਧੇ ਦਿਨ ਦੇ ਫਰਕ ਨਾਲ ਹੀ। ਕੰਮ ਬਾਈ ਦਾ ਇੱਕ ਨੰਬਰ ਦਾ ਸਾਫ ਸੁਥਰਾ ਕੰਮ ਆ। ਬਾਕੀ ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਉਹ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਆ ਜਾ ਲੱਕੀ ਫਿਰ, ਹੋਰ ਕਿਵੇਂ ਆ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਕੀ ਬਣਿਆ?
ਹੋ ਗਿਆ ਜੀ ਮਾਲ ਸੇਲ।
ਠੀਕ ਆ ਗੱਲ।
ਹਾਂ ਜੀ, ਕਰ ਲਓ ਜੀ, ਕਰ ਲਓ।
ਉੱਥੋਂ ਕਰ ਲਈਏ ਮੀਣੀ ਤੋਂ ਸ਼ੁਰੂ। ਕਿੰਨੀਆਂ ਸੂਈਆਂ ਹੋਈਆਂ ਨੇ, ਕਿੰਨੀਆਂ ਗੱਭਣਾਂ ਨੇ ਆਪਣੇ ਕੋਲ ਅੱਜ?
ਦੋ ਗੱਭਣਾਂ ਨੇ ਜੀ, ਤਿੰਨ ਸੂਈਆਂ ਨੇ ਤਾਜ਼ੀਆਂ,
ਤਿੰਨ ਸੂਈਆਂ ਹੋਈਆਂ, ਦੋ ਗੱਭਣਾਂ, ਟੋਟਲ ਪੰਜ ਪਸ਼ੂ ਨੇ।
ਪੰਜ ਪਸ਼ੂ।
ਰੇਟ ਦੱਸਾਂਗੇ ਸਾਰਿਆਂ ਦੇ।
ਹਾਂਜੀ ਹਾਂ, ਰੇਟ ਦੱਸਾਂਗੇ ਜੀ।
ਤਾਂ ਮੀਣੀ ਦੀ ਮਾਰ ਦੇ ਗਰੀ ਕੈਮਰਾ, ਪਹਿਲਾਂ ਮੀਣੀ ਤੋਂ ਸਟਾਰਟ ਕਰਦਾ। ਨੈਕਸਟ ਸੂਆ ਕਿਹੜਾ ਇਹਦਾ?
ਇਹਦਾ ਤੀਜਾ ਸੂਆ ਜੀ,
ਸੂਆ ਤੀਜਾ ਤੇ ਸਿੰਗ ਹਲਦੇ ਆ ਪੂਰੇ।
ਦੋਨੇ ਸਿੰਗ ਹਲਦੇ ਨੇ ਬਾਈ। ਹਾਂਜੀ ਹਾਂ, ਹਲਿਆ ਕੇ ਦਿਖਾਵਾਂਗੇ।
ਹਾਂ, ਉਹ ਬਣਵਾਏ ਨਹੀਂ ਤਾਂ ਹੈ ਨਾ,
ਨਾ ਬਣਵਾਈ ਨਹੀਂ ਜੀ, ਮਹਾਂ ਬਾਈ ਵਧੀਆ ਲੱਗਦੀ ਹੈ ਬਸ, ਆਪਾਂ ਜ਼ਿਆਦੇ ਨਹੀਂ ਜੀ।
ਵਪਾਰੀ ਕੱਚਾ ਰਹਿ ਗਿਆ, ਤੂੰ ਬਣਵਾਏ ਨਹੀਂ। ਉਹ ਜੇ ਸਿੰਘ ਬਣਵਾ, ਹਾਂ ਜੇ ਸਿੰਗ ਬਣ ਜਾਣਗੇ ਥੋੜਾ ਛੋਟਾ ਹੋਰ ਹੋ ਜਾਂਦਾ ਨਾ।
ਹਾਂ ਜੀ ਹਾਂ,
ਇਹ ਵਾਧਾ ਤਾਂ ਨਹੀਂ ਹੁੰਦਾ ਜ਼ਿਆਦਾ ਹਿਲਦਾ ਸਿੰਘ।
ਨਾ ਨਾ ਜ਼ਿਆਦਾ ਨਹੀਂ ਬਾਬਾ ਜੀ,
ਇਹਦਾ ਰਿਕਾਰਡ ਕੀ ਆ ਦੁੱਧ ਦਾ? ਤੋਰੀ ਬਾਈ ਖੋਲ ਕੇ ਐ ਨੂੰ ਹੋ ਕੇ ਦਿਖਾ ਦੀ ਗਰੀ, ਥੋੜਾ ਜਿਹਾ ਡਰਦੀ ਆ।
ਬਾਲੇ ਚੰਗੇ ਇਲਾਕੇ ਚੋਂ ਮੈਂ ਆਈ ਆ ਗੁਰੀ।
ਠੀਕ ਆ ਜੀ,
ਹਾਂ, ਦੁੱਧ ਪਾ ਦੂ ਪੰਦਰਾਂ ਕਿਲੋ।
ਠੀਕ ਆ ਜੀ, ਠੀਕ ਹੈ।
ਹਾਂ ਜੀ ਹਾਂ,
ਪੰਦਰਾਂ ਕਿਲੋ ਗੱਲ ਰੱਬ ਨੂੰ ਲੱਗਦੀ ਵੀ ਆ ਨਾ, ਵੀਹ ਬਾਈ ਵਾਲਾ ਕੰਮ ਔਖਾ ਹੋ ਜਾਂਦਾ।
ਬਾਹਲੀ ਚੰਗੀ ਆ। ਮੈਂ ਮੈਂ ਵੀ ਬਾਹਲੀ ਚੰਗੀ ਹੈ ਜੀ।
ਆ ਕੱਦ ਇਹਦਾ ਆ ਗਿਆ ਦਰਮਿਆਨਾ, ਕਿਉਂਕਿ ਮੀਣੀਆਂ ਤੁਸੀਂ ਜਿੰਨੀਆਂ ਕੁ ਦੇਖੋਗੇ ਜ਼ਿਆਦੇ ਦਰਮਿਆਨੇ ਕੱਦ ਕਾਠ 'ਚ ਹੀ ਆਉਣਗੀਆਂ ਹਨਾ। ਕਮਾਲਾ ਕਮਾਲਾ ਆਂਦੀ ਹੈ, ਕਮਾਲਾ ਕੇਰਾਂ ਹੋਰ ਘੁਮਾ ਦੇ ਘੁਮਾ ਦੇ, ਕੋਈ ਗੱਲ ਨਹੀਂ।
ਹਾਂ ਜੀ ਹਾਂ, ਕਮਾ ਦੇ ਕਮਾ ਦੇ, ਡਰਦੀ ਆ ਥੋੜਾ ਜਿਹਾ ਕੈਮਰੇ ਤੋਂ।
ਥੋੜਾ ਜਿਹਾ ਡਰਦੀ ਆ, ਬੋਚ ਕੇ ਤੋੜ ਦੇ। ਸੂਆ ਤੀਜਾ ਸੂੰਦੀ ਆ, ਦਿਨ ਕਿੰਨੇ ਕੱਢਦੀ ਆ ਲੱਕੀ?
ਪੰਜ ਸੱਤ ਦਿਨ ਲਊ ਬਾਈ,
ਉਹ ਆਰਡਰ ਬਣਾ ਦੂਗੀ, ਓਡਾ ਕੁ ਜਿੱਡੀ ਕਾਪ ਆ।
ਤੁਰਿਆ ਵੀ ਨਹੀਂ ਜਾਣਾ ਜਿੱਦੇ ਤਿਆਰ ਹੋ ਗਈ ਜੀ।
ਠੀਕ ਹੈ, ਚਵਾਈ ਦੀ ਕਿਵੇਂ ਦੱਸੀ ਹੈ?
ਇੱਕ ਨੰਬਰ ਨਿਕਲੂ ਬਾਈ, ਪਾਸ ਕਰਕੇ ਲਈ ਆਪਾਂ ਨੇ।
ਬਾਕੀ ਵਪਾਰੀ ਜਦੋਂ ਚੇਪਾ ਲਾਉਂਦੇ ਆ ਉਦੋਂ ਪਤਾ ਲੱਗ ਜਾਂਦਾ, ਆਈਡੀਆ ਦਾ ਚੀਜ਼ ਦਾ ਆ ਜਾਂਦਾ ਹਨਾ।
ਹਾਂ ਜੀ ਹਾਂ, ਹਾਂ ਜੀ, ਜਮਾ ਸਿਆਉਣਾ ਜੀ, ਜਮਾ ਸਿਆਉਣਾ।
ਠੀਕ ਹੈ ਜੀ, ਸੂਆ ਤੀਜਾ ਸੂੰਦੀ ਆ, ਦਿਨ ਪੰਜ ਚਾਰ, ਪੰਦਰਾਂ ਕਿਲੋ ਇਸ ਵਾਰੀ ਪਾ ਦੂ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ।
ਦੂਜੇ ਸੂਏ ਦਾ ਕੀ ਰਿਕਾਰਡ ਦੱਸਿਆ ਸੀ ਇਹਦਾ?
ਦੂਜੇ ਸੂਏ ਵੀ ਕੱਢਿਆ ਬਾਈ ਤੇਰਾਂ ਚੌਦਾਂ ਕਿਲੋ ਦੁੱਧ।
ਤੇਰਾਂ ਚੌਦਾਂ ਕੱਢਦੇ, ਹੋ ਸਕਦਾ ਵੀ ਵੱਧ ਕੱਢਦੇ, ਆਪਾਂ ਪੰਦਰਾਂ ਕਹਿ ਕੇ ਦੇ ਦਾਂਗੇ ਨਾ।
ਹਾਂ ਜੀ ਹਾਂ ਜੀ ਹਾਂ, ਹਾਂ ਜੀ ਹਾਂ, ਸੇਵਾ ਤੇ ਡਿਪੈਂਡ ਹੈ ਬਾਈ ਅਗਲੇ ਦੀ ਤੇ।
ਠੀਕ ਹੈ ਜੀ, ਬਾਕੀ ਹੁੰਦਾ ਸੱਜਣੋਂ ਸੇਵਾ ਤੇ ਡਿਪੈਂਡ। ਤੇ ਬਾਕੀ ਝੋਟੀ ਚੰਗੀ ਆ, ਬਾਡੀ ਦੀ ਵੀ ਬਹੁਤ ਆ, ਉੱਤੋਂ ਦਾ ਤੁਹਾਨੂੰ ਲਾ ਕੇ ਫੁਲਕਾਰੀ ਦਰਸ਼ਨ ਕਰਾ ਦੇਣਾ।
ਸਿੰਘ ਹਲਿਆ ਕੇ ਦਿਖਾ ਦਿਓ ਗੁਰੀ।
ਬਾਡੀ ਦੀ ਫੁੱਲ ਚੜਾਈ ਚ ਆ ਗਈ, ਕੱਦ ਚ ਆ ਗਈ ਦਰਮਿਆਨੇ ਕੱਦ ਕਾਠ ਚ, ਚੌੜੇ ਢਾਂਚੇ ਚ ਆ ਗਈ, ਤੇ ਥਣ ਦਾ ਸਾਈਜ਼ ਬਹੁਤ ਸੋਹਣਾ, ਤੇ ਆਰਡਰ ਜਿਵੇਂ ਦੀ ਬਾਡੀ ਚੌੜੀ ਆ ਉਵੇਂ ਚੌੜਾ ਰੱਖੂਗੀ ਥੱਲਿਓ। ਸਿੰਗੇ ਦੇ ਹਲਦੇ ਆ ਦੋਨੇ।
ਹਾਂ ਬਾਈ ਹਾਂ, ਹਲਿਆ ਲਓ, ਹਲਿਆ ਦੋ, ਹਲਿਆ ਨਾ ਨਾ ਕੁਛ ਨਹੀਂ ਕਹਿੰਦੀ।
ਆ ਜਾ ਦਿਖਾ ਦੇ, ਡਰ ਨਾ ਜਾਵੇ ਮਾਂ ਕੋਈ। ਆ ਦਿਖਾ ਦੀ ਗਰੀ, ਆ ਵੀ ਹਲਦਾ ਪੂਰਾ ਤੇ ਆ ਵੀ ਪੂਰਾ ਹਲਦਾ। ਸਿੰਗਾਂ ਦਾ ਤੁਹਾਡਾ ਮੈਂ ਤਸੱਲੀ ਕਰਾ ਦੇਣਾ। ਝੋਟੀ ਠੰਡੀ ਆ, ਕਈ ਵਾਰੀ ਜਿਵੇਂ ਕਿਸੇ ਘਰੇਲੂ ਸੱਜਣ ਦੇ ਘਰੋਂ ਆਉਂਦੀ ਉਹਦੇ ਕਰਕੇ ਘਬਰਾ ਜਾਂਦੀ ਆ ਹਨਾ।
ਹਾਂਜੀ ਹਾਂ,
ਇਹਦਾ ਰੇਟ ਕੀ ਕਰਦੇ ਲੱਕੀ?
ਰੇਟ ਨਹੀਂ ਕਰਨੇ ਗੁਰੀ ਅੱਜ, ਬਸ ਨਵੇਂ ਸਾਲ ਦੇ ਗਿਫਟ ਹੀ ਦੇਣੇ ਨੇਗੇ।
ਹੈ ਕੀ ਰੇਟ ਆ ਇਹਦਾ?
ਲੈਣ ਦੇਣ ਵਾਲੀ ਗੱਲ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇਣੀ ਹੈ
ਜਮੀ ਇੱਕ ਪੰਦਰਾਂ ਦੀ ਮੀਣੀ ਹਿਲਦੇ ਸਿੰਗਾਂ 'ਚ ਪੰਦਰਾਂ ਕਿਲੋ ਦੁੱਧ ਵਾਲੀ।
ਬਸ। ਹਾਂ ਜੀ ਹਾਂ,
ਬਾਕੀ ਦੁੱਧ ਤੁਹਾਡੀ ਸੇਵਾ ਦਾ ਹੁੰਦਾ, ਤੇ ਜਿਹੜੇ ਸੱਜਣ ਨੇ ਲੈਣੀ ਹੁੰਦੀ ਆ ਬਾਈ ਉਹਨੇ ਆਪਣੀ ਜੱਜਮੈਂਟ ਨਾਲ ਲੈਣੀ ਹੁੰਦੀ ਆ। ਵਪਾਰੀ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਮਾਲਕ ਦੱਸ ਕੇ ਭੇਜਦਾ। ਤੇ ਹੁਣ ਗੈਰੀ ਮਾਰਦੇ ਆ ਝੋਟੀ ਤੇ ਕੈਮਰਾ ਓਏ, ਕੱਦ ਵਿੱਡ ਚੈੱਕ ਕਰਾ ਦੇ ਤੇ ਇੱਥੋਂ ਦੀ ਆਰਡਰ ਕੁਆਲਿਟੀ ਚੈੱਕ ਕਰਾ ਦੇ, ਇੱਥੋਂ ਦਿਖਾ ਦੇ ਵਿਊ ਕਰਕੇ ਸਮਾਰ ਕੇ। ਇਹ ਗੱਬਣਾ ਕਿ ਸੂਈ ਹੋਈ ਆ?
ਨਾ ਗੱਬਣੇ ਜੀ।
ਗੱਬਣੀ ਆ ਹਜੇ।
ਹਾਂ ਜੀ ਹਾਂ, ਦੂਜਾ ਬਾਈ
ਸੂਆ ਕਿਹੜਾ ਦਾ? ਤੋਰੀ ਬਾਈ ਖੋਲ ਕੇ।
ਸੂਆ ਦੂਜਾ, ਕੱਦ ਵੱਡੇ ਦਾ ਚੰਗਾ, ਜਿਹੜੀ ਦਾ ਦਰਮਿਆਨਾ ਹੋਊ ਦਰਮਿਆਨਾ ਦੱਸ ਦਾਂਗੇ। ਤੇ ਬਾਡੀ ਵਾਲੀ ਆ ਗਈ ਫੁੱਲ ਚੜਾਈ ਚ ਉੱਤੇ। ਕਿੰਨੇ ਦਿਨ ਕੱਢਦੀ ਆ ਲੱਕੀ?
ਇਹ ਵੀ ਹਫਤਾ ਲਊ ਬਾਈ।
ਇੱਕ ਹਫਤਾ।
ਹਾਂ, ਛੇ ਦੰਦ ਹੈ ਜੀ।
ਮੂੰਹੋਂ ਦੰਦਾਂ 'ਚ ਛੇ ਦੰਦ, ਸੂਆ ਦੂਜਾ, ਲੰਬਾਈ ਵੀ ਫੁੱਲ ਆ ਤੇ ਬਾਡੀ ਦੀ ਚੜਾਈ ਵੀ ਫੁੱਲ ਆ ਤੇ ਆਰਡਰ ਦਾ ਸਾਈਜ਼ ਵੀ ਪੂਰਾ ਸੋਹਣਾ ਹਨਾ।
ਔਰ ਹਾਂ, ਛੇ ਦੰਦ ਜੀ, ਸੂਆ ਦੂਜਾ ਜੀ। ਹਾਂਜੀ,
ਥਣ ਮੁੱਠੀ ਵਾਲਾ ਰੱਖੂ। ਇਹਦਾ ਰਿਕਾਰਡ ਕੀ ਦੱਸਿਆ ਪਹਿਲਾਂ ਦਾ?
ਬਾਰਾਂ ਕਿਲੋ ਤੇਰਾਂ ਕਿਲੋ ਦੁੱਧ ਕੱਢਿਆ ਬਾਈ ਪਲੂਣ ਨੇ।
ਕੰਮ ਲੱਕੀ ਆਪਾਂ ਨੇ ਲੰਬਾ ਟਾਈਮ ਕਰਨਾ, ਮੇਰਾ ਤੈਨੂੰ ਕਹਿਣ ਦਾ ਇਹ ਭਾਵ ਆ ਵੀ ਡਿਟੇਲ ਆ ਜਿਹੜੀ ਡਿਟੇਲ ਬਿਲਕੁਲ ਸਹੀ ਦੱਸਣੀ।
ਆਪਾਂ ਬਿਲਕੁਲ ਪਾਈਆ ਵੀ ਨਹੀਂ ਵਧਾ ਕੇ ਦੱਸਣਾ ਬਾਈ, ਕੱਟੇ ਦੱਸ ਕੇ ਰਾਜੀ ਆ ਮੈਂ।
ਠੀਕ ਆ ਜੀ, ਠੀਕ ਆ ਜੀ,
ਮੇਰੀ ਆਦਤ ਹੈ, ਪਹਿਲਾਂ ਵੀ ਇੰਨਾ ਮਾਲ ਵੇਚਤਾ, ਕੋਈ ਬੰਦਾ ਕਹਦੇ ਹਜੇ ਤੱਕ ਆਪਾਂ ਨੇ ਘਾਟਾ ਵੱਧ ਦੱਸੀ ਨਹੀਂ ਕਿਸੇ ਨੂੰ।
ਠੀਕ ਆ।
ਹਾਂਜੀ
ਤੇ ਪਹਿਲਣ ਦਾ ਹੈਗਾ ਬਾਰਾਂ ਕਿਲੋ ਦਾ ਰਿਕਾਰਡ, ਦੰਦਾਂ 'ਚ ਛੇ ਦੰਦ, ਇਸ ਵਾਰੀ ਦੋ ਕਿਲੋ ਘੱਟੋ ਘੱਟ ਵਧਾ ਸਕਦੀ ਹੈ।
ਹਾਂਜੀ, ਛੇ ਦੰਦ ਜੀ, ਪੰਦਰਾਂ ਕਿਲੋ ਦੁੱਧ ਦੇਣਾ ਜੀ ਝੋਟੀ ਨੇ, ਪਲੀ ਹੋਈ ਬਹੁਤ ਹੈ ਜੀ।
ਹਾਂ, ਦੋ ਤੋਂ ਤਿੰਨ ਕਿਲੋ ਵਧਾ ਸਕਦੀ ਆ। ਉਰੇ ਲਿਆ ਗੈਰੀ ਕੈਮਰਾ, ਇੱਧਰਲੇ ਬੰਨਿਓ ਦਿਖਾ ਦੇ ਗਾੜੀ, ਇਹ ਇੱਧਰਲੇ ਬੰਨੇ ਲਿਆ, ਅਗਲੇ ਬੰਨਿਓ ਗਾੜੀ ਪਛਾੜੀ ਕਰਾ ਦੀ ਚੈੱਕ ਕਰੀ, ਇੱਥੋਂ ਦਿਖਾ ਦੇ ਮਾਰ ਕੇ। ਥਣ ਦਾ ਸਾਈਜ਼ ਵੀ ਫੁੱਲ ਸੋਹਣਾ ਰੱਖੂ ਤੇ ਆਰਡਰ ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਵੀ ਗਾਵਾਂ ਦਾ ਆਰਡਰ ਹੁੰਦਾ ਜਿਹੜਾ ਉਹਦੇ ਨਾਲ ਦਾ ਰੱਖੂਗੀ ਫਿਕਸ ਆਰਡਰ, ਉਹਦੇ 'ਚ ਮਸਟੈਟਸ ਦੀ ਪ੍ਰੋਬਲਮ ਨਹੀਂ ਆਉਂਦੀ। ਇਹ ਇੱਥੋਂ ਦਿਖਾ ਦੀ ਸਮਾਰ ਕੇ। ਦਿਨ ਬਾਈ ਕਹਿੰਦਾ ਕੱਢਦੀ ਆ, ਦੰਦਾਂ 'ਚ ਛੇ ਦੰਦ ਆ, ਕੱਦ ਕਾਠ ਇਹਦਾ ਆ ਗਿਆ ਫੁੱਲ ਵੱਡਾ ਤੇ ਬਾਡੀ ਵੀ ਫੁੱਲ ਆ ਗਈ। ਇਹਦੇ ਲੱਕੀ ਕਿੰਨੇ ਪੈਸੇ ਲੈ ਲਾਂਗੇ? ਆ ਜਾ ਉਰਾਂ ਨੂੰ।
ਇਹਦਾ ਬਾਈ ਮੁੱਲ ਦੇਖੋ ਡੇਢ ਕਰਾ ਲਓ, ਇੱਕ ਲੱਖ ਤੀਹ ਹਜ਼ਾਰ ਰੁਪਈਆ।
ਹਾਂਜੀ,
ਜੈਸੀ ਨੋ ਬਸ ਜੀ, ਬਸ ਬਸ ਬਸ।
ਇਹ ਦੇਵਾਂਗੇ ਇੱਕ ਤੀਹ ਦੀ, ਆਫਰ ਹੀ ਕੱਢਣੀ ਆ ਨਵੇਂ ਸਾਲ ਤੇ ਹਨਾ।
ਅੱਜ ਬਾਹਲਾ ਇਹਨਾਂ ਨੂੰ ਐ ਕਹਦੇ ਬਾਈਆਂ ਨੂੰ, ਅੱਜ ਕੋਈ ਬਾਹਲੇ ਪਰੇਸ਼ਾਨੀ ਨਾ ਕਰਿਓ ਰੇਟਾਂ 'ਚ, ਬਸ
ਪਰੇਸ਼ਾਨ ਲੱਕੀ ਕਹਿੰਦਾ ਕਰਿਓ ਨਾ, ਰੇਟ ਮੈਂ ਜਮਾ ਖਿਚਾ ਤੇ ਬਾਕੀ ਜੇ ਕਿਸੇ ਨੇ ਇਹਨਾਂ ਦਾ ਜੋੜਾ ਲੈਣਾ ਹੋਇਆ ਥੋੜਾ ਬਹੁਤਾ ਕੰਸੈਸ਼ਨ ਜੋੜੇ ਚ ਹੋ, ਹਾਂ ਜੋੜੇ ਚ ਥੋੜਾ ਬਹੁਤਾ ਕਰ ਦਾਂਗੇ।
ਜੋੜੇ 'ਚ ਹੋ ਜੂ ਬਾਈ।
ਤੇ ਹੁਣ ਮਾਰਦੇ ਆ ਤਿੰਨ ਨੰਬਰ ਵਾਲੀ ਮੈਂ, ਤੇ ਇਹਦਾ ਸੂਆ ਕਿਹੜਾ ਲੱਕੀ?
ਇਹਦਾ ਵੀ ਤੀਜਾ ਸੂਆ ਬਾਈ।
ਤੀਜਾ ਸੂਆ।
ਹਾਂ, ਕੱਟੀ ਹੈ ਜੀ।
ਬੱਚਾ ਕੀ ਹੈ ਇਹਦੇ? ਆਰਡਰ ਤੇ ਮਾਰੀ ਗਾਰੀ ਬਾਹਲੀ ਸੈੱਟ ਖੜੀ ਆ, ਪਹਿਲਾਂ ਆਰਡਰ ਕੁਆਲਿਟੀ ਤੇ ਮਾਰ ਦੇ।
ਆ ਦੇਖੋ ਨਾੜਾ ਫੜਾ ਵਾਲਾ ਜੁਗਾੜ ਲੱਗਾ, ਤੇਰਾਂ ਕਿਲੋ ਤੋਂ ਹੁਣ ਜਮਾ ਖੁੱਲਾ ਤਿਆਰ ਹੈਗਾ।
ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਹੋ ਗਏ ਛੇ ਸੱਤ ਦਿਨ ਬਾਈ।
ਸੱਤ ਅੱਠ ਦਿਨ।
ਹਾਂਜੀ,
ਤੇਰਾਂ ਕਿਲੋ ਦੁੱਧ ਹਾਜ਼ਰ, ਥਣ ਦੀ ਕੁਆਲਿਟੀ, ਆਰਡਰ ਦੀ ਕੁਆਲਿਟੀ ਉਹ ਹੈਗੀ ਆ ਫੁੱਲ ਟੌਪ, ਸੌ ਦੀ ਸੌ। ਤੋਰ ਦੇ ਬਾਈ ਖੋਲ ਕੇ। ਇੱਕ ਗੱਲ ਹੋਰ ਦੱਸ ਦਿੰਦਾ, ਸਿੰਗ ਵੀ ਇਹਦਾ ਮੋਟਾ ਨਹੀਂ ਹੈਗਾ, ਸਿੰਗ ਪਤਲਾ ਮੁੜਿਆ ਹੋਇਆ ਸਿੰਗ ਆ, ਬਿਲਕੁਲ ਪਤਲੇ ਸਿੰਗ 'ਚ ਹੀ ਆ ਗਈ ਝੋਟੀ। ਕੱਦ ਇਹਦਾ ਵੀ ਚੰਗਾ, ਲੰਬਾਈ ਵੀ ਚੰਗੀ ਆ ਤੇ ਜਿਹੜੀ ਆਰਡਰ ਕੁਆਲਿਟੀ ਆ ਉਹ ਤਾਂ ਮੈਨੂੰ ਬੜਾ ਦੱਸਣ ਦੀ ਲੋੜ ਨਹੀਂ, ਆਪੇ ਗਵਾਹੀ ਭਰ ਦੂਗਾ ਇਹਦਾ ਆਰਡਰ। ਕਿੰਨਾ ਕਿੰਨਾ ਦੁੱਧ ਹਾਜ਼ਰਾ ਲੱਕੀ?
ਨਾੜਾ ਫੜਾ ਵਾਲਾ ਜੁਗਾੜ ਲੱਗਿਆ ਹੋਇਆ ਜੀ। ਤੇਰਾਂ ਕਿਲੋ ਬਾਈ, ਚਾਹੇ ਕੋਈ ਪੰਜ ਦਿਨ ਆ ਕੇ ਚੋਈ ਚੱਲੇ।
ਜੇ ਕੋਈ ਹੋਰ ਵਪਾਰੀ ਹੁੰਦਾ ਇਹਨੂੰ ਪੰਦਰਾਂ ਕਿਲੋ ਕਹਿੰਦਾ ਆਰਡਰ ਦੇ ਹਿਸਾਬ ਨਾਲ।
ਅਠਾਰਾਂ ਵੀ ਕਹਿ ਸਕਦਾ ਸੀ ਬਾਈ, ਆਪਾਂ ਜਿੰਨਾ ਹੈਗਾ ਇਦੋਂ ਵਧੂਗਾ, ਘਟਦਾ ਨਹੀਂ।
ਇੱਥੋਂ ਗਹਿਰੀ ਅਗਲੇ ਬੰਨੇ ਮਾਰਦੀ ਆਰਡਰ ਤੇ ਕੈਮਰਾ।
ਸਵਾ ਦੋ ਕਿਲੋ ਤੋਂ ਗਾੜੀ ਗਾੜੀ ਦਾ ਦੁੱਧ ਹੈ ਜੀ।
ਠੀਕ ਆ ਜੀ।
ਹਾਂਜੀ ਹਾਂ,
ਕਿੰਨਾ ਕੁ ਦੁੱਧ ਲੱਕੀ ਆਪਾਂ ਰਿਵਾਜ ਚ ਗੱਲ ਜੀ ਕਰਦੇ ਆ ਵੀ ਪੀਕ ਲੈਵਲ ਤੇ ਕਿੰਨਾ ਕੁ ਪਾ ਸਕਦੀ ਹੈ?
ਇਹਨੂੰ ਜੀ ਸੋਲਾਂ ਕਿਲੋ ਤੋਂ ਕੋਈ ਮਹਿਣਾ ਨਹੀਂ ਰੱਖਦਾ, ਜਿਵੇਂ ਦੁੱਧ ਚੱਲੀ ਹੈ ਮੈਂ
ਤੇ ਇੱਥੋਂ ਇੱਥੋਂ ਦਿਖਾਈ ਅਗਲੇ ਅਗਲੇ ਬੰਨੇ, ਅਗਲੇ ਬੰਨੇ ਗਾੜੀ ਤੇ ਮਾਰਦੀ ਇਹਦੇ ਬੰਦੇ ਬਾਈ। ਇੱਕ ਵਾਰੀ ਡਰਦੀ ਆ ਥੋੜਾ, ਬੋਚ ਕੇ ਵਿਊ ਕਰਕੇ ਦਿਖਾ ਦੀ। ਚਬਾਈ ਦੀ ਕਿਵੇਂ ਬਾਈ?
ਜਮਾ ਇੱਕ ਨੰਬਰ ਬਾਈ।
ਸੌ ਦੀ ਸੌ, ਪੰਦਰਾਂ ਕਿਲੋ ਕਰ ਦੂੰ, ਪੰਦਰਾਂ ਕਿਲੋ ਪਾ ਦੂੰ ਹਨਾ।
ਹਾਂ, ਫੋਕੀ ਚਵਾਈ ਹੈ ਬਿਲਕੁਲ। ਹਾਂ, ਆਰਾਮ ਨਾਲ ਜੀ, ਪੋਲੇ ਹੱਥ ਨਾਲ।
ਹਾਂ, ਤੇਰਾਂ ਅੱਜ ਹਾਜ਼ਰ ਆ, ਜਿੰਨਾ ਬਾਈ ਦੱਸੂਗਾ ਉਹ ਚਾਹੇ ਆਪਦਾ ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਓ। ਜਦੋਂ ਇੱਧਰਲੇ ਬੰਨੇ ਜਾਊਗੀ ਗੈਰੀ, ਇੱਕ ਵਾਰੀ ਗਾੜੀ ਪਛਾੜੀ ਫੇਰ ਦਿਖਾ ਦੀ ਮੈਂ ਇਹਦੀ, ਕਿਉਂਕਿ ਆਰਡਰ ਸੋਹਣਾ ਰੱਖਦੀ ਆ। ਤੇ ਇੱਥੋਂ ਇੱਥੋਂ ਦਿਖਾ ਦੀ, ਉਰਲੇ ਬੰਨੇ ਇਹਦੀ ਗਾੜੀ ਤੇ ਮਾਰਦੀ ਕੈਮਰਾ, ਇਹ ਇੱਥੋਂ ਇੱਥੋਂ ਦਿਖਾ ਦੀ ਸਮਾਰ ਕੇ।
ਇੱਥੋਂ ਦਿਖਾ ਦੇ। ਹੁਣ ਆਪੇ ਖੜਦੀ ਆ ਜਮਾ ਪੋਜ ਬਣਾ ਕੇ ਹਨਾ, ਸੈੱਟ ਹੋ ਕੇ ਖੜਦੀ ਆ। ਇਹਦੇ ਲੱਕੀ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਬਾਈ ਇੱਕ ਲੱਖ ਪੱਚੀ ਹਜ਼ਾਰ ਰੁਪਈਆ।
ਇਹਦਾ ਲਵਾਂਗੇ ਇੱਕ ਪੱਚੀ, ਆਫਰ ਨਹੀਂ ਲਾਉਣੀਆਂ ਨੇ ਅੱਜ।
ਬਸ ਅੱਜ ਰੇਟ ਨਹੀਂ ਕਰਨੇ ਜੀ, ਨਵੇਂ ਸਾਲ ਦੇ ਗਿਫਟ ਹੀ ਦੇਣੇ ਨੇ ਬਸ।
ਇਹ ਆ ਘਰ ਦੇ ਬਾਈ, ਐ ਨੂੰ ਕਰਦੇ ਮੈਂ ਇਹਨੂੰ। ਇਹ ਆ ਗਈ ਤਿੰਨ ਨੰਬਰ ਵਾਲੀ ਮੈਂ, ਤੇ ਹੁਣ ਮਾਰਦੇ ਚਾਰ ਨੰਬਰ ਵਾਲੀ ਤੇ ਥੋੜਾ ਡਰਦੀ ਆ, ਇਹਨੂੰ ਪਿਛਾਂਹ ਹੋ ਕੇ ਦਿਖਾ ਦੀ।
ਆਹ ਡਰਦੀ ਆ ਥੋੜਾ ਜਿਹਾ। ਸੇਬੀ ਤੂੰ ਆ, ਤੂੰ ਤੋਰ ਸੇਬੀ, ਸੇਬੀ ਨੂੰ ਤੋਰਨੇ ਜਿਹੜੀ ਤੂੰ ਡਰਦੀ ਆ ਮੈਂ।
ਇਹਦੀ ਇਹਦੀ ਜਾਤ ਜੂਤ ਬੜੀ ਚੰਗੀ ਆ ਹਨਾ।
ਹਾਂ, ਡਰਦੀ ਆ ਥੋੜਾ ਕੈਮਰੇ ਤੋਂ।
ਇਹ ਆ ਗਈ ਚਾਰ ਨੰਬਰ ਤੇ। ਇਹਦਾ ਸੂਆ ਕਿਹੜਾ ਲੱਕੀ?
ਇਹਦਾ ਵੀ ਤੀਜਾ ਸੂਆ ਬਾਈ।
ਤੀਜਾ ਸੂਆ। ਕਿੰਨੇ ਦਿਨ ਦੀ ਸੂਈ ਆ?
ਹਾਂ, ਇਹਨੂੰ ਹੋ ਗਏ ਚਾਰ ਦਿਨ ਬਾਈ ਸੂਈ ਨੂੰ।
ਸੂਆ ਤੀਜਾ, ਥੋੜਾ ਜਿਹਾ ਹੁਣ ਡਰਦੀ ਆ, ਜਿਵੇਂ ਕਿਸੇ ਸੱਜਣ ਨੇ ਕਈ ਵਾਰੀ ਘਰੋਂ ਕੱਢੀ ਨਹੀਂ ਹੁੰਦੀ ਆ ਨਾ।
ਹੂੰ, ਅੰਦਰ ਰਹੀ ਹੋਈ ਹੈ ਨਾ ਜੀ। ਹਾਂ ਜੀ, ਕੱਟੀ ਹੈ ਜੀ,
ਬੱਚਾ ਕੀ ਆ ਨਾਲ? ਨਾਲ ਇਹਦੇ ਕੱਟੀ ਆ। ਤੇ
ਬੋਲੇ ਤੋਂ ਸਾਫ ਹੋਈ ਹੈ, ਚੌਥਾ ਦਿਨ ਹੈ ਸੂਈ ਨੂੰ।
ਚੌਥਾ ਦਿਨ ਹੋ ਗਿਆ ਸੂਈ ਨੂੰ, ਬੋਲੇ ਚ ਸਾਫ ਆ। ਕੋਈ ਨਹੀਂ ਕੋਈ ਨਹੀਂ, ਜਾਣ ਦੇ, ਬੰਨ ਬੰਨਦੇ ਬੰਨਦੇ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ। ਬੰਨ ਕੇ ਦਿਖਾ ਦੇ, ਉੱਥੇ ਦਿਖਾ ਦੇ, ਕੋਈ ਚੱਕਰ ਨਹੀਂ। ਤੇ ਬਾਡੀ ਦੀ ਚੜਾਈ ਆ ਗਈ ਫੁੱਲ ਇਹਦੀ, ਥਣ ਦਾ ਸਾਈਜ਼ ਵੀ ਸੋਹਣਾ ਤੇ ਜਾਤ ਕੁਆਲਿਟੀ ਵੀ ਚੰਗੀ ਆ। ਨਾਲ ਕੱਟੀ, ਬੌਲੇ ਚੋਂ ਖਾਲੀ।
ਹਾਂਜੀ ਹਾਂ, ਹਾਂਜੀ ਹਾਂ।
ਕਿੰਨਾ ਕੁ ਬੌਲਾ ਹੁਣ?
ਹੁਣ ਦਸ ਕਿਲੋ ਤਾਂ ਐਨ ਖੁੱਲਾ ਬਾਈ,
ਦਸ ਕਿਲੋ ਡੰਗ ਦੋ ਡੰਗ ਚ ਪਾ ਦਾਂਗੇ ਲੱਕੀ ਆਪਾਂ।
ਐਨ ਜਿੰਨੇ ਮਰਜ਼ੀ ਚੋਲੇ ਬਾਈ ਬੰਦਾ।
ਹਾਂ, ਹੁਣ ਚਾਹੇ ਕਿਲੋ ਕਿਲੋ ਘੱਟ ਦੱਸ ਦੀ ਹਨਾ।
ਨਾ ਨਾ, ਜਿੰਨਾ ਹੈਗਾ ਆਪਾਂ ਉਦੋਂ ਘੱਟੇ ਦੱਸਿਆ ਬਾਈ।
ਠੀਕ ਆ ਗੱਲ।
ਹਾਂ ਜੀ, ਇੱਕ ਨੰਬਰ ਹੈ ਜੀ।
ਚਬਾਈ ਦੀ ਕਿਵੇਂ ਆ? ਚਬਾਈ ਦੀ ਆ ਗਈ ਸੌ ਦਾ ਸੌ। ਕਰੀਆਂ ਇਹਨੂੰ ਮਾੜੀ, ਕਈ ਵਾਰੀ ਡਰ ਜਾਂਦਾ ਪਸ਼ੂ। ਇੱਥੋਂ ਦਿਖਾ ਦੇਂਗੇ ਇਹਦੀ ਪਛਾਣ ਵਾਲੇ ਬੰਨੇ ਹੋਏ। ਉਹ ਥੋੜਾ ਜਿਹਾ ਡਰਦੀ ਆ, ਉਦਾਂ ਠੰਡੀ ਸੀਲ ਆ। ਉਦਾਂ ਤਾਂ ਨਹੀਂ ਚੋਣ ਚਬਾਉਣ ਚ ਕੋਈ ਦਿੱਕਤ?
ਨਾ ਨਾ, ਕੁਛ ਨਹੀਂ, ਚਾਹੇ ਕੋਈ ਚੋਈ ਚੱਲੇ ਬਾਈ, ਢੋਲ ਵੱਜੀ ਜਾਣਾ, ਚੋਣ ਨੂੰ ਨਹੀਂ ਕੁਛ ਕਹਿੰਦੇ।
ਠੀਕ ਆ। ਉਹ ਹਾਂ, ਉਰਲੇ ਬੰਨੋਂ ਦਿਖਾ ਦੇ ਗੈਰੀ। ਨਾਲ ਇਹਦੇ ਕੱਟੀ ਆ ਤੇ ਕੱਟੀ ਤੇ ਵੀ ਮਾਰਦੀ ਕੈਮਰਾ ਯਾਰ। ਕੱਟੀ ਵੀ ਫੁੱਲ ਆਪਾਂ ਕਹਿ ਸਕਦੇ ਆ, ਫੁੱਲ ਬਰੀਡ ਚ ਹੀ ਆ ਨਾ।
ਹਾਂਜੀ ਹਾਂ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ?
ਇਹਦਾ ਬਾਈ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਅੱਜ ਰੇਟ ਨਹੀਂ ਕਰਨੇ, ਤੁਹਾਨੂੰ ਪਹਿਲਾਂ ਦੱਸ ਕੇ ਹਟਿਆ।
ਇਹਦਾ ਲੈ ਲਾਂਗੇ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਿਆ। ਤੇ ਬਾਡੀ ਬੂਡੀ ਦੀ ਫੁੱਲ ਚੌੜੀ ਆ ਗਈ ਉੱਤੋਂ। ਤੇ ਹੁਣ ਮਾਰਦੇ ਲਾਸਟ ਵਾਲੀ ਮੈਂ ਤੇ ਕੈਮਰਾ ਤੋਰ ਦੇ ਬਾਈ।
ਤੋਰ ਚਿੜੀ ਤੋਰ।
ਇਹਦਾ ਕਿਹੜਾ ਸੂਆ ਹੋਊਗਾ?
ਇਹਦਾ ਵੀ ਤੀਜਾ ਸੂਆ ਬਾਈ।
ਤੀਜਾ ਸੂਆ।
ਹਾਂ ਜੀ,
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹਫਤਾ।
ਇੱਕ ਹਫ਼ਤਾ।
ਹਾਂ ਜੀ,
ਕੱਦ ਵੱਡਾ ਫੁੱਲ ਵੱਡਾ ਆ ਗਿਆ ਇਹਦਾ ਨਾ, ਕੱਦ ਆ ਗਿਆ ਫੁੱਲ ਵੱਡਾ।
ਹਾਂ ਜੀ ਹਾਂ।
ਬੱਚਾ ਕੀ ਆ ਨਾਲ?
ਕੱਟਾ ਬਾਈ, ਕੱਟਾ
ਨਾਲ ਇਹਦੇ ਕੱਟਾ, ਬੱਚੇ ਦਾ ਵਾਹਵਾ ਕਰਦੀ ਆ ਨਾ।
ਬਾਲਾ ਕਰਦੀ ਹੈ। ਚੱਲ ਤੇ ਚੱਲ।
ਹੁਣ ਦੁੱਧ ਹਾਜ਼ਰ ਕਿੰਨਾ?
ਗਿਆਰਾਂ ਕਿਲੋ ਜੀ, ਐਨ ਖੁੱਲਾ।
ਗਿਆਰਾਂ ਕਿਲੋ ਹੈਗਾ, ਡੰਗ ਦੋ ਡੰਗ ਚੋਣ ਵਾਲਾ।
ਹਾਂ, ਜਮਾ ਖੁੱਲਾ ਬਾਈ, ਚਾਰ ਡੰਗ ਚੋਲਿਆ ਅਗਲਾ, ਆਪਾਂ ਨੂੰ ਕੋਈ ਵਹਿਮ ਨਹੀਂ ਬਾਈ।
ਕਮਾ ਲਿਆ ਬਾਈ। ਚਬਾਈ ਦੀ ਕਿਵੇਂ ਆ?
ਇੱਕ ਨੰਬਰ ਜੀ।
ਸੌ ਦੀ ਸੌ। ਛਾਲਾ ਛਿੱਟਾ ਟਾਇਟ ਕਿਸੇ ਦੀ ਜਿੰਨੀਆਂ ਸੂਈਆਂ ਦਿਖਾਈਆਂ।
ਹਾਂ, ਚੋਣ ਇੱਕ ਨਾ ਬਿਲਕੁਲ ਜਮੀ ਸੌ ਦੀ ਸੌ ਬਾਈ, ਇੱਕ ਨੰਬਰ ਸਾਰੀ ਚੋਣ ਜਿਹੜੀ ਦਾ ਮਰਜ਼ੀ ਚੜਦੇ ਚੜਦਾ ਮਿਲੂਗਾ।
ਠੀਕ ਆ ਗੱਲ ਆ। ਲੰਬੀ ਲੰਬੀ ਫੁੱਲ ਆ ਗਈ, ਕੱਦ ਵਿੱਡ ਵੀ ਫੁੱਲ ਆ ਤੇ ਬਾਡੀ ਵੀ ਫੁੱਲ ਆ ਉੱਤੋਂ ਹਨਾ।
ਹਾਂ ਜੀ ਹਾਂ,
ਚਬਾਈ ਦੀ ਜਿਵੇਂ ਤੂੰ ਦੱਸਿਆ ਵੀ ਫੋਕੀ ਆ।
ਇੱਕ ਨੰਬਰ ਆ ਬਾਈ, ਕੋਈ ਆਈ ਮੰਗਾ ਲੇ ਚਾਹੇ ਤਾਂ ਵੀ ਜ਼ਿੰਮੇਵਾਰੀ ਤੇ ਭੇਜਾਂਗੇ।
ਕਿੰਨਾ ਦੁੱਧ ਦੱਸਿਆ ਹੁਣ?
ਗਿਆਰਾਂ ਕਿਲੋ ਜੀ।
ਗਿਆਰਾਂ ਕਿਲੋ। ਵਧੂ ਕੁਛ ਹੈ ਜੀ?
ਹਾਂ ਜੀ ਹਾਂ, ਵਧੂ ਜੀ, ਹਜੇ ਮੈਲਾ ਨਹੀਂ ਚੱਲੀ ਮੈਂ, ਕੋਈ ਵੀ ਨਹੀਂ ਚੱਲੀ ਮੈਲਾ ਤਾਂ ਹਜੇ।
ਠੀਕ ਆ ਗੱਲ, ਠੀਕ ਆ ਜੀ।
ਹਾਂ ਜੀ, ਇਹਦਾ ਇੱਕ ਲੱਖ ਦਸ ਹਜ਼ਾਰ ਰੁਪਇਆ।
ਰੇਟ ਕੀ ਰਹੂਗਾ ਇਹਦਾ? ਹਾਂ, ਕਰੀ ਫੁਲਕਾਰੀ ਕਰਕੇ ਹੀ ਸੈੱਟ ਉਹਦੀ।
ਜਾਂ ਉੱਥੇ ਵੀ
ਇੱਕ ਲੱਖ ਤੇ ਦਸ ਹਜ਼ਾਰ ਇਹਦਾ ਮੁੱਲ ਹੈ। ਕਿੰਨੇ ਕੁ ਦੀ ਹੋ ਜੂਗੀ ਇਹ?
ਪੰਜ ਦੀ ਹੋ ਜੂ ਪੂਰੀ, ਪੰਜ ਦੀ ਹੋ ਜੂ।
ਹੈ ਇੱਕ ਪੰਜ ਦੀ।
ਹਾਂ ਜੀ,
ਤੇ ਮਾਣ ਤਾਣ ਥੋੜਾ ਬਹੁਤਾ ਜਿਵੇਂ ਆਪਾਂ ਜੋੜਾ ਜੋੜਾ ਲੈਣਾ ਕਿਸੇ ਨੇ, ਉਹਦੇ ਚ ਹੋ ਜਾਊਗਾ ਜੋੜੇ ਜੋੜੇ ਚੋਂ।
ਕਰ ਦਾਂਗੇ ਜਿਵੇਂ ਤੂੰ ਕਹੇਂਗਾ ਮਾੜਾ ਮੋਟਾ ਕਰ ਦਾਂਗੇ ਜੀ।
ਆ ਨੰਬਰ ਬੋਲ ਦੇ ਤੇਰਾ।
ਬਾਹਠ ਤਿੰਨ ਸੌ ਛਿਆਨਵੇਂ ਜੀ, ਜ਼ੀਰੋ ਅਠਾਸੀ ਬਾਨਵੇਂ।
ਹਾਂਜੀ, ਬਾਹਠ ਤਿੰਨ ਸੌ ਛਿਆਨਵੇਂ ਜ਼ੀਰੋ ਅਠਾਸੀ ਬਾਨਵੇਂ। ਤੇ ਪਸ਼ੂ ਦਿਖਾਏ ਨੇ ਸੱਜਣੋਂ ਬਾਈ ਦੇ ਘਰੋਂ ਪੰਜ ਤੇ ਇੱਕ ਦਿਖਾਈ ਆ ਮੀਣੀ ਹਿਲਦੇ ਸਿੰਘਾਂ ਵਾਲੀ।
ਹਾਂਜੀ ਹਾਂ।
ਇਹਨਾਂ ਪੰਜਾਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।